ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਦੇਸ਼ਾਂ ਵਿੱਚ ਬੈਠੀਆਂ ਹੋਈਆਂ, ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਸੰਗਤਾਂ ਦਾ, ਜਿਨ੍ਹਾਂ ਨੇ ਸੰਗਤ ਦਰਸ਼ਨ ਦੇ ਆਖਰੀ ਪ੍ਰੋਗਰਾਮ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ। ਤਾਂ ਫਿਜ਼ੀਕਲੀ ਸੰਗਤ ਆਈ ਹੈ, ਬੜੀ ਖੁਸ਼ੀ ਹੋਈ ਹੈ। ਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜੋ ਵਿਦੇਸ਼ਾਂ ਵਿੱਚ ਬੈਠੇ ਹਨ, ਉਹਨਾਂ ਨੇ ਸੁਰਤ ਦੇ ਨਾਲ ਇੱਥੇ ਆ ਕੇ ਹਾਜ਼ਰੀਆਂ ਭਰੀਆਂ। ਬਹੁਤ ਸਾਰਿਆਂ ਦੇ ਮੈਸੇਜ ਆ ਰਹੇ ਆ, ਫੋਨ ਆ ਰਹੇ ਆ ਕਿ ਉਹਨਾਂ ਨੂੰ ਬਹੁਤ ਚੰਗਾ ਲੱਗਿਆ, ਸਾਨੂੰ ਇਦਾਂ ਲੱਗਦਾ ਸੀ ਜਿਵੇਂ ਅਸੀਂ ਇੱਥੇ ਹੀ ਹੁੰਦੇ ਹਾਂ। ਸੋ ਸਾਰੀਆਂ ਸੰਗਤਾਂ ਨੇ ਲਾਈਵ ਦੇਖਿਆ ਵਿਦੇਸ਼ਾਂ ਵਿੱਚ ਰਹਿਣ ਵਾਲੀਆਂ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਤੁਹਾਡੇ ਪਿਆਰ ਸਦਕਾ ਹੀ ਇਹ ਸਾਰਾ ਪ੍ਰੋਗਰਾਮ ਜੋ ਸੰਗਤ ਦਰਸ਼ਨ ਦਾ, ਉਹ ਆਪਣਾ ਸਿਰੇ ਲੱਗਿਆ ਹੈ, ਸੰਪੂਰਨ ਹੋਇਆ ਹੈ। ਤੇ ਹੁਣ ਦੂਸਰੀ ਬੇਨਤੀ ਇਹ ਕਰਨ ਲੱਗੇ ਹਾਂ ਸੰਗਤ ਜੀ ਕਿ ਜੋ ਆਪਾਂ ਪਰਸੋਂ ਐਲਾਨ ਕੀਤਾ ਸੀ ਗੁਰੂ ਨਾਨਕ ਬਾਣੀ ਪਾਠਸ਼ਾਲਾ ਸਥਾਨ ਬਣਾਉਣ ਵਾਸਤੇ, ਸੋ ਉਹਦੇ ਵਿੱਚ ਆਪਾਂ ਆਪਣਾ ਏਜੰਡਾ ਵੀ ਦੱਸਿਆ ਸੀ। ਉਸ ਏਜੰਡੇ ਦੇ ਅਕੋਰਡਿੰਗ ਜੋ ਆਪਣੀ ਹਲੇ ਜ਼ਮੀਨ ਖਰੀਦਣੀ ਆ, ਫਿਰ ਆਪਾਂ ਜਗ੍ਹਾ ਬਣਾਵਾਂਗੇ ਉਸ ਤਰੀਕੇ ਦੇ ਨਾਲ। ਸੋ ਉਹਦੇ ਵਾਸਤੇ ਸੰਗਤਾਂ ਨੇ ਡੋਨੇਸ਼ਨ ਭੇਜਣੀ ਸ਼ੁਰੂ ਕਰਤੀ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਤੁਸੀਂ ਆਪਦੀ ਡੋਨੇਸ਼ਨ ਹਾਲੇ ਨਾ ਭੇਜੋ, ਉਸ ਨੂੰ ਸਟਾਪ ਕਰ ਦਿਓ। ਆਪਾਂ ਅਪ੍ਰੈਲ ਮੰਥ ਦੇ ਵਿੱਚ ਇਹ ਗੁਰੂ ਨਾਨਕ ਬਾਣੀ ਪਾਠਸ਼ਾਲਾ ਦਾ ਸਥਾਨ ਬਣਾਉਣ ਵਾਸਤੇ ਸੰਗਤਾਂ ਕੋਲੋਂ ਡੋਨੇਸ਼ਨ ਦੀ ਮੰਗ ਕਰਾਂਗੇ, ਬੇਨਤੀ ਕਰਾਂਗੇ। ਉਦੋਂ ਤੱਕ ਸੰਗਤਾਂ ਆਪਣਾ ਜੋ ਦਾਨ ਹੈ, ਜੋ ਆਪਣੀ ਡੋਨੇਸ਼ਨ ਹੈ, ਇਹ ਇਹ ਉਹ ਉਹ ਇੱਕ ਵਾਰੀ ਤੁਸੀਂ ਸਟਾਪ ਕਰ ਦਿਓ, ਨਾ ਭੇਜੋ ਹਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।